ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sachiyan Ghatnawan ਤੇ। ਅੱਜ ਦੀ ਜਿਹੜੀ ਕਹਾਣੀ ਆ, ਮੈਂ ਪਹਿਲਾਂ ਹੀ ਦੱਸ ਦਿੰਦਾ ਕਿ ਤੁਹਾਡੇ ਹੋਸ਼ ਉਡਾ ਕੇ ਰੱਖ ਦੂਗੀ। ਤੁਸੀਂ ਸੋਚੋਗੇ ਕਿ ਇੱਦਾਂ ਵੀ ਹੋ ਸਕਦਾ। ਜਦੋਂ ਮੈਂ ਇਹ ਕਹਾਣੀ ਪੜ੍ਹ ਰਿਹਾ ਸੀ ਤਾਂ ਮੈਨੂੰ ਵੀ ਲੱਗਿਆ ਕਿ ਇੱਦਾਂ ਕਿਵੇਂ ਹੋ ਸਕਦਾ। ਇਹ ਕਹਾਣੀ ਸ਼ੁਰੂ ਹੁੰਦੀ ਆ ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਰਹੰਦ ਥਾਣੇ ਤੋਂ। ਸਰਹੰਦ ਦੇ ਥਾਣੇ ਦੇ ਵਿੱਚ 19 ਜੁਲਾਈ 2023 ਨੂੰ ਇੱਕ ਪਰਿਵਾਰ ਵੱਲੋਂ ਇੱਕ ਵਿਅਕਤੀ ਦੀ ਗੁੰਮਸ਼ੁਦਾ ਦੀ ਜਿਹੜੀ ਤਲਾਸ਼ ਦੀ ਰਿਪੋਰਟ ਲਿਖਾਈ ਜਾਂਦੀ ਆ, ਯਾਨੀ ਕਿ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਗੁੰਮ ਹੋ ਜਾਂਦਾ, ਉਹਦੀ ਰਿਪੋਰਟ ਥਾਣੇ ਦੇ ਵਿੱਚ ਲਿਖਾਈ ਜਾਂਦੀ ਆ। ਤਾਂ ਜਦੋਂ ਪਰਿਵਾਰਕ ਮੈਂਬਰ FIR ਦਰਜ ਕਰਾ ਰਹੇ ਹੁੰਦੇ ਨੇ, ਰਿਪੋਰਟ ਲਿਖਾ ਰਹੇ ਹੁੰਦੇ ਨੇ, ਤਾਂ ਉਹ ਕਹਿੰਦੇ ਨੇ ਕਿ ਸੁਖਜੀਤ ਸਿੰਘ ਆ ਜਿਹੜਾ ਵਿਅਕਤੀ ਗੁੰਮ ਹੋਇਆ, ਉਹ ਆਪਣੇ ਮਿੱਤਰ ਨੂੰ ਮਿਲਣ ਲਈ ਨਿਕਲਿਆ ਸੀ ਘਰੋਂ, ਪਰ ਉਸ ਤੋਂ ਬਾਅਦ ਘਰੇ ਵਾਪਸ ਨਹੀਂ ਆਇਆ। ਰਿਪੋਰਟ ਲਿਖਣ ਤੋਂ ਬਾਅਦ ਜਿਹੜੀ ਸਰਹੰਦ ਥਾਣੇ ਦੀ ਪੁਲਿਸ ਆ, ਉਹ ਜਾਂਚ 'ਚ ਲੱਗ ਜਾਂਦੀ ਆ, ਸੁਖਜੀਤ ਸਿੰਘ ਦੀ ਭਾਲ 'ਚ ਲੱਗ ਜਾਂਦੀ ਆ। ਤਾਂ ਕੁਝ ਟਾਈਮ ਲੰਘਦਾ, ਜਦੋਂ ਭਾਲ ਜਾਰੀ ਕਰਦੀ ਆ ਪੁਲਿਸ, ਤਾਂ ਜਿਹੜੀ ਸਰਹੰਦ ਦੀ ਨਹਿਰ ਆ, ਉੱਥੇ ਉਹਨਾਂ ਨੂੰ ਦੇਖਣ ਨੂੰ ਮਿਲਦਾ ਕਿ ਸੁਖਜੀਤ ਸਿੰਘ ਦਾ ਜਿਹੜਾ ਮੋਟਰਸਾਈਕਲ ਆ, ਉਹ ਨਹਿਰ ਦੇ ਕੰਢੇ ਖੜ੍ਹਾ ਹੁੰਦਾ ਅਤੇ ਉਹਦੇ ਨਾਲ ਹੀ ਉੱਥੇ ਇੱਕ ਜਿਹੜੀ ਸੁਖਜੀਤ ਸਿੰਘ ਦੀ ਚੱਪਲ ਆ, ਉਹ ਵੀ ਉੱਥੇ ਕੱਢੀ ਹੁੰਦੀ ਆ ਅਤੇ ਉਹਦਾ ਜਿਹੜਾ ਮੋਬਾਈਲ ਫੋਨ ਆ, ਉਹ ਇੱਕ ਦਰੱਖਤ ਦੇ ਨੀਚੇ ਦੱਬਿਆ ਹੋਇਆ ਮਿਲਦਾ। ਤਾਂ ਪੁਲਿਸ ਨੂੰ ਇਹ ਲੱਗਦਾ ਕਿ ਜਿਹੜੀ ਇਹ ਵਾਰਦਾਤ ਆ, ਜਿਹੜੀ ਇਹ ਘਟਨਾ ਸੁਖਜੀਤ ਸਿੰਘ ਦੀ, ਉਹ ਸੁਸਾਈਡ ਨੂੰ ਲੈ ਕੇ ਆ, ਯਾਨੀ ਕਿ ਆਤਮ ਹੱਤਿਆ ਕਰ ਲਈ ਸੁਖਜੀਤ ਸਿੰਘ ਨੇ। ਜਦੋਂ ਜਿਹੜੇ ਪਰਿਵਾਰਕ ਮੈਂਬਰ ਨੇ, ਪੁਲਿਸ ਉਹਨਾਂ ਨੂੰ ਦੱਸਦੀ ਹੈ ਕਿ ਸੁਖਜੀਤ ਸਿੰਘ ਨੇ, ਪੁਲਿਸ ਨੂੰ ਇੱਦਾਂ ਲੱਗਦਾ ਕਿ ਸੁਖਜੀਤ ਸਿੰਘ ਨੇ ਆਤਮ ਹੱਤਿਆ ਕਰੀ, ਤਾਂ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਸਾਫ਼ ਇਨਕਾਰ ਕਰ ਦਿੰਦੇ ਨੇ ਕਿ ਸੁਖਜੀਤ ਸਿੰਘ ਆ ਜਿਹੜਾ ਉਹ ਸੁਸਾਈਡ ਨਹੀਂ ਕਰ ਸਕਦਾ, ਉਹ ਆਤਮ ਹੱਤਿਆ ਨਹੀਂ ਕਰ ਸਕਦਾ। ਤਾਂ ਜਿਹੜਾ ਦਰੱਖਤ ਥੱਲੋਂ ਪੁਲਿਸ ਨੂੰ ਮੋਬਾਈਲ ਫੋਨ ਲੱਭਦਾ ਹੈ ਸੁਖਜੀਤ ਸਿੰਘ ਦਾ, ਤਾਂ ਇਹ ਵੀ ਇੱਕ ਪੁਲਿਸ ਸੋਚਦੀ ਆ, ਸਵਾਲ ਪੁਲਿਸ ਅੱਗੇ ਵੀ ਖੜ੍ਹਾ ਹੁੰਦਾ ਕਿ ਜੇ ਆਤਮ ਹੱਤਿਆ ਕਰਨੀ ਸੀ ਸੁਖਜੀਤ ਸਿੰਘ ਨੇ ਜਾਂ ਜੋ ਵੀ ਸੀ, ਤਾਂ ਮੋਬਾਈਲ ਦੱਬਣ ਦਾ ਕੀ ਕਾਰਨ ਹੋ ਸਕਦਾ। ਪੁਲਿਸ ਪਰਿਵਾਰ ਨੂੰ ਪੁੱਛਦੀ ਆ ਕਿ ਕੀ ਕਾਰਨ ਹੋ ਸਕਦਾ, ਤਾਂ ਪੁਲਿਸ ਨੂੰ ਪਰਿਵਾਰ ਦਾ ਇਹੀ ਕਹਿਣਾ ਹੁੰਦਾ ਕਿ ਸੁਖਜੀਤ ਸਿੰਘ ਆ ਜਿਹੜਾ ਉਹ ਸੁਸਾਈਡ ਨਹੀਂ ਕਰ ਸਕਦਾ। ਤਾਂ ਕੁਝ ਟਾਈਮ ਲੰਘਦਾ, ਕੁਝ ਘੰਟੇ ਲੰਘਦੇ ਨੇ, ਉਹ ਸੋਚਦੇ ਨੇ ਕੋਈ ਗੋਤਾਖੋਰ ਦੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਨੂੰ ਬੁਲਾਇਆ ਜਾਂਦਾ ਅਤੇ ਸੁਖਜੀਤ ਸਿੰਘ ਦੀ ਜਿਹੜੀ ਨਹਿਰ 'ਚੋਂ ਆ ਉਹਦੀ ਡੈੱਡ ਬੋਡੀ ਦੀ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਆ, ਪਰ ਉਹਦੀ ਡੈੱਡ ਬੋਡੀ ਆ ਜਿਹੜੀ ਸੁਖਜੀਤ ਸਿੰਘ ਦੀ ਨਹੀਂ ਮਿਲਦੀ। ਤਾਂ ਪੁਲਿਸ ਦੀ ਭਾਲ ਆ ਜਿਹੜੀ ਜਾਂਚ ਆ ਉਹ ਅੱਗੇ ਵੱਲ ਵੱਧਦੀ ਆ। ਤਾਂ ਪੁਲਿਸ ਨੂੰ ਇੱਕ ਸੂਚਨਾ ਮਿਲਦੀ ਹੈ ਪਰਿਵਾਰਕ ਮੈਂਬਰਾਂ ਵੱਲੋਂ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਜਿਹੜਾ ਨਵਾਂ ਦੋਸਤ ਬਣਿਆ ਸੀ ਗੁਰਪ੍ਰੀਤ ਸਿੰਘ, ਸੁਖਜੀਤ ਸਿੰਘ ਦਾ ਇੱਕ ਨਵਾਂ ਮਿੱਤਰ ਬਣਿਆ ਸੀ, ਜਿਹੜਾ ਕਿ 3-4 ਮਹੀਨੇ ਹੋਏ ਨੇ ਇਹਨਾਂ ਦੀ ਦੋਸਤੀ ਨੂੰ। ਅਕਸਰ ਸੁਖਜੀਤ ਸਿੰਘ ਗੁਰਪ੍ਰੀਤ ਲਵੇ ਪਾਰਟੀ ਕਰਨ ਵਾਸਤੇ ਜਾਂ ਇਕੱਠਿਆਂ ਨਾਲ ਸ਼ਰਾਬ ਪੀਣਾ ਜਾਂ ਪਾਰਟੀ ਕਰਨੀ ਜਾਂ ਕਿਧਰੇ ਘੁੰਮਣ ਜਾਣਾ, ਗੁਰਪ੍ਰੀਤ ਸਿੰਘ ਅਤੇ ਸੁਖਜੀਤ ਸਿੰਘ ਇਕੱਠੇ ਜਾਂਦੇ ਸੀ। ਫਤਿਹਗੜ੍ਹ ਸਾਹਿਬ ਵਿੱਚ ਉਹਦੇ ਦੋਸਤ ਦਾ ਪਤਾ ਲੱਗਦਾ।
ਤਾਂ ਪੁਲਿਸ ਗੁਰਪ੍ਰੀਤ ਸਿੰਘ ਦੇ ਜਿਹੜਾ ਘਰ ਆ ਉਹਨੂੰ ਭਾਲਦੀ ਹੋਈ ਫਤਿਹਗੜ੍ਹ ਸਾਹਿਬ ਪਹੁੰਚਦੀ ਆ। ਤਾਂ ਪੁਲਿਸ ਜਦੋਂ ਗੁਰਪ੍ਰੀਤ ਸਿੰਘ ਦੇ ਘਰੇ ਪਹੁੰਚਦੀ ਆ, ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੀ ਆ, ਤਾਂ ਉੱਥੋਂ ਇੱਕ ਚੀਜ਼ ਸਾਹਮਣੇ ਆਉਂਦੀ ਆ ਕਿ ਪੁਲਿਸ ਵੀ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦੀ ਆ ਕਿ ਗੁਰਪ੍ਰੀਤ ਸਿੰਘ ਦੀ ਵੀ ਜਿਹੜੀ ਮੌਤ ਹੋ ਚੁੱਕੀ ਆ। ਤਾਂ ਪਰਿਵਾਰਕ ਮੈਂਬਰ ਦੱਸਦੇ ਨੇ ਕਿ 19 ਤੇ 20 ਤਰੀਕ ਦੀ ਜਿਹੜੀ ਰਾਤ ਸੀਗੀ, ਉਹਦੇ ਵਿਚਕਾਰ ਗੁਰਪ੍ਰੀਤ ਸਿੰਘ ਦੀ ਮੌਤ ਹੋ ਚੁੱਕੀ ਆ। ਤਾਂ ਜਿਹੜੀ ਗੁਰਪ੍ਰੀਤ ਸਿੰਘ ਦੀ ਮੌਤ ਹੋਈ ਆ, ਉਹਦਾ ਜਿਹੜਾ ਕਾਰਨ ਆ ਉਹ ਇਹ ਰਿਹਾ ਕਿ ਰੋਡ ਐਕਸੀਡੈਂਟ ਵਿੱਚ ਗੁਰਪ੍ਰੀਤ ਸਿੰਘ ਦੀ ਜਿਹੜੀ ਮੌਤ ਹੋ ਚੁੱਕੀ ਆ। ਪੁਲਿਸ ਨੂੰ ਵੀ ਇਹ ਗੱਲ ਹਿਲਾ ਕੇ ਰੱਖ ਦਿੰਦੀ ਆ ਕਿ ਇੱਕ ਦੋਸਤ ਆ ਜਿਹੜਾ ਉਹ ਗੁੰਮ ਹੋ ਗਿਆ, ਦੂਜੇ ਦੋਸਤ ਦੀ ਮੌਤ ਹੋ ਗਈ। ਪੁਲਿਸ ਇਹ ਸੁਣ ਕੇ ਬਹੁਤ ਹੈਰਾਨ ਹੁੰਦੀ ਆ ਤੇ ਸੁਖਜੀਤ ਸਿੰਘ ਦੀ ਜਿਹੜੀ ਭਾਲ ਆ ਉਹ ਫਿਰ ਤੋਂ ਜਾਰੀ ਕਰਦੀ ਆ। ਤਾਂ ਪੁਲਿਸ ਨੂੰ ਕਿਤੇ ਨਾ ਕਿਤੇ ਇਹ ਜਿਹੜੇ ਦੋਨੇ ਕੇਸ ਨੇ ਕਿਤੇ ਨਾ ਕਿਤੇ ਆਪਸ 'ਚ ਰਲਦੇ ਮਿਲਦੇ ਦਿਖਾਈ ਦਿੰਦੇ ਨੇ। ਤਾਂ ਥੋੜ੍ਹਾ ਬਹੁਤਾ ਸ਼ੱਕ ਆ ਜਿਹੜਾ ਪਰਿਵਾਰਕ ਮੈਂਬਰ ਨੇ ਜਿਹੜੇ ਗੁਰਪ੍ਰੀਤ ਸਿੰਘ ਦੇ, ਪੁਲਿਸ ਉਹਨਾਂ 'ਤੇ ਕਰਦੀ ਆ। ਅਤੇ ਗੁਰਪ੍ਰੀਤ ਸਿੰਘ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਜਿਵੇਂ ਉਹਦੀ ਪਤਨੀ ਆ ਗੁਰਪ੍ਰੀਤ ਸਿੰਘ ਦੀ ਖੁਸ਼ਦੀਪ, ਉਹਦਾ ਫੋਨ ਅਤੇ ਗੁਰਪ੍ਰੀਤ ਸਿੰਘ ਦੇ ਜਿਹੜੇ ਦੋਸਤ ਨੇ ਉਹਨਾਂ ਦਾ ਫੋਨ ਦੀ ਲੋਕੇਸ਼ਨ ਆ ਜਿਹੜੀ ਪੁਲਿਸ ਟਰੇਸ ਕਰਦੀ ਆ ਅਤੇ ਪੁਲਿਸ ਨਿਗਾਹ ਰੱਖਦੀ ਆ ਉਹਨਾਂ 'ਤੇ। ਅਤੇ ਅਚਾਨਕ ਪੁਲਿਸ ਸਾਹਮਣੇ ਇੱਕ ਜਿਹੜਾ ਇਹ ਕੇਸ ਆ ਉਹਦੇ 'ਚ ਮੋੜ ਆਉਂਦਾ। ਗੁਰਪ੍ਰੀਤ ਸਿੰਘ ਦੇ ਦੋਸਤ ਅਤੇ ਗੁਰਪ੍ਰੀਤ ਸਿੰਘ ਦੀ ਜਿਹੜੀ ਵਾਈਫ ਆ, ਉਹਦੀ ਲੋਕੇਸ਼ਨ ਜਿਹੜੀ ਸਰਹੰਦ ਦੀ ਨਹਿਰ ਆ ਉੱਥੇ ਪਾਈ ਜਾਂਦੀ ਆ, ਜਿੱਥੇ ਸੁਖਜੀਤ ਸਿੰਘ ਦਾ ਜਿਹੜਾ ਮੋਟਰਸਾਈਕਲ ਮਿਲਿਆ ਸੀ ਪੁਲਿਸ ਨੂੰ। ਤਾਂ ਇਹ ਦੇਖ ਕੇ ਪੁਲਿਸ ਬਹੁਤ ਹੈਰਾਨ ਹੁੰਦੀ ਆ ਕਿ ਸੁਖਜੀਤ ਸਿੰਘ ਦੇ ਜਿੱਥੇ ਮੋਟਰਸਾਈਕਲ 'ਤੇ ਚੱਪਲ ਮਿਲੀ ਆ, ਉੱਥੇ ਸਾਰੇ ਜਾਣੇ ਇਕੱਠੇ ਹੋ ਕੇ ਕੀ ਕਰ ਰਹੇ ਨੇ, ਕੀ ਗੱਲਬਾਤ ਆ, ਕੀ ਹੋ ਸਕਦਾ। ਤਾਂ ਪੁਲਿਸ ਨੂੰ ਸ਼ੱਕ ਆ ਜਿਹੜਾ ਉਹ ਹੌਲੀ ਹੌਲੀ ਸ਼ੱਕ ਵੱਧਦਾ ਵੱਧਦਾ ਇਹਨਾਂ 'ਤੇ ਕਾਫੀ ਸ਼ੱਕ ਹੋ ਜਾਂਦਾ ਅਤੇ ਪੁਲਿਸ ਇਹਨਾਂ ਤੋਂ ਵੀ ਪੁੱਛਗਿੱਛ ਆ ਜਿਹੜੀ ਕਾਫੀ ਕਰਦੀ ਆ, ਪਰ ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ। ਤਾਂ ਕੁਝ ਦਿਨ ਬੀਤਦੇ ਨੇ, ਉਸ ਤੋਂ ਬਾਅਦ ਪੁਲਿਸ ਦਾ ਜਿਹੜਾ ਸ਼ੱਕ ਆ ਗੁਰਪ੍ਰੀਤ ਦੇ ਪਰਿਵਾਰਕ ਮੈਂਬਰਾਂ 'ਤੇ ਵੱਧ ਜਾਂਦਾ, ਉਹਦੇ ਦੋਸਤਾਂ 'ਤੇ ਵੱਧ ਜਾਂਦਾ। ਤਾਂ ਪੁਲਿਸ ਜਿਹੜੇ ਆਪਣੇ ਜਾਸੂਸ ਨੇ, ਆਪਣੇ ਮੁਖਬਰ ਨੇ, ਉਹਨਾਂ ਨੂੰ ਅਲਰਟ ਕਰਦੀ ਆ, ਉਹਨਾਂ ਨੂੰ ਕਹਿੰਦੀ ਆ ਕਿ ਪਰਿਵਾਰਕ ਮੈਂਬਰ ਨੇ ਜਿਹੜੇ ਗੁਰਪ੍ਰੀਤ ਦੇ ਅਤੇ ਉਹਦੇ ਦੋਸਤ ਨੇ, ਉਹਨਾਂ 'ਤੇ ਨਿਗਾਹ ਰੱਖਣ ਵਾਸਤੇ ਕਹਿੰਦੀ ਆ। ਤਾਂ ਜਿਹੜੇ ਮੁਖਬਰ ਨੇ, ਉਸ ਨੂੰ ਪਤਾ ਪੁਲਿਸ ਦੇ ਜਿਹੜੇ ਜਾਸੂਸ ਨੇ ਉਹ ਬਹੁਤ ਤੇਜ਼ ਹੁੰਦੇ ਨੇ। ਤਾਂ ਥੋੜ੍ਹੇ ਦਿਨਾਂ ਬਾਅਦ ਜਿਹੜੇ ਪੁਲਿਸ ਦੇ ਜਾਸੂਸ ਅਤੇ ਮੁਖਬਰ ਨੇ ਉਹ ਇੱਕ ਗੱਲ ਸਾਹਮਣੇ ਲੈ ਕੇ ਆਉਂਦੇ ਨੇ ਪੁਲਿਸ ਦੇ ਕਿ ਜਿਹੜਾ ਗੁਰਪ੍ਰੀਤ ਸਿੰਘ ਆ ਉਹ ਫਤਿਹਗੜ੍ਹ ਸਾਹਿਬ 'ਚ ਉਹਨਾਂ ਨੂੰ ਕਿਤੇ ਘੁੰਮਦਾ ਮਿਲਿਆ। ਉਹ ਇਸ ਗੱਲ ਦੀ ਜਿਹੜੀ ਜਾਣਕਾਰੀ ਆ ਪੁਲਿਸ ਨੂੰ ਦਿੰਦੇ ਨੇ। ਤਾਂ ਪੁਲਿਸ ਇਹ ਜਿਹੜੇ ਸਵਾਲ ਨੇ, ਇਹ ਜਿਹੜੀ ਖਬਰਾਂ ਸੁਣ ਕੇ ਜਾਸੂਸਾਂ ਤੋਂ ਬੜੀ ਹੈਰਾਨ ਹੁੰਦੀ ਆ ਕਿ ਐਂ ਕਿਵੇਂ ਹੋ ਸਕਦਾ ਕਿ ਇੱਕ ਜਿਹੜਾ ਗੁਰਪ੍ਰੀਤ ਸਿੰਘ ਆ ਜਿਹਦੀ ਮੌਤ ਹੋ ਚੁੱਕੀ ਹੈ, ਜਿਹਦਾ ਕਿ ਸੰਸਕਾਰ ਵੀ ਹੋ ਚੁੱਕਿਆ, ਜਿਹਦੇ ਕਿ ਪਰਿਵਾਰਕ ਮੈਂਬਰ ਵੀ ਕਹਿ ਰਹੇ ਨੇ ਕਿ ਗੁਰਪ੍ਰੀਤ ਸਿੰਘ ਦਾ ਜਿਹੜਾ ਸੰਸਕਾਰ ਆ ਉਹ ਵੀ ਕੀਤਾ ਗਿਆ, ਤਾਂ ਇਹ ਕਿਵੇਂ ਮੁਮਕਿਨ ਹੋ ਸਕਦਾ।
ਤਾਂ ਪੁਲਿਸ ਦੇ ਜਿਹੜੇ ਜਾਸੂਸ ਨੇ, ਮੁਖਬਰ ਨੇ, ਉਹਨਾਂ ਨੂੰ ਪੁਲਿਸ ਫਟਕਾਰ ਲਾਉਂਦੀ ਹੈ ਇੱਕ ਤਰ੍ਹਾਂ ਅਤੇ ਗੁੱਸੇ 'ਚ ਆਉਂਦੀ ਹੈ ਅਤੇ ਉਹਨਾਂ ਨੂੰ ਕਹਿੰਦੀ ਹੈ ਕਿ ਜਿਹੜੀ ਤੁਹਾਡੀ ਜਾਣਕਾਰੀ ਹੈ ਇਹ ਗਲਤ ਆ। ਤਾਂ ਜਾਸੂਸ ਫਿਰ ਤੋਂ ਇਹੀ ਗੱਲ ਸਾਹਮਣੇ ਲੈ ਕੇ ਆਉਂਦੇ ਨੇ ਕਿ ਜਿਹੜਾ ਗੁਰਪ੍ਰੀਤ ਸਿੰਘ ਆ ਉਹ ਹਾਲੇ ਮਰਿਆ ਨਹੀਂ, ਉਹ ਹਾਲੇ ਜਿੰਦਾ। ਤਾਂ ਇਹ ਖਬਰ ਪੁਲਿਸ ਦੇ ਨਾਲ ਨਾਲ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਹੈਰਾਨੀ ਕਰਨ ਦੇਣ ਵਾਲੀ ਗੱਲ ਸਾਹਮਣੇ ਆਈ ਸੀ। ਇੱਕ ਨਵਾਂ ਹੀ ਸਾਰੇ ਕੇਸ 'ਚ ਇੱਕ ਇਹ ਕੇਸ ਨੇ ਵੱਖਰਾ ਹੀ ਰੂਪ ਲੈ ਲਿਆ ਸੀ। ਤਾਂ ਉਸ ਤੋਂ ਬਾਅਦ ਪੁਲਿਸ ਉਹ ਜਗ੍ਹਾ 'ਤੇ ਪਹੁੰਚਦੀ ਹੈ ਜਿੱਥੇ ਜਿਹੜੇ ਜਾਸੂਸ ਨੇ ਉਹ ਦੱਸਦੇ ਨੇ ਗੁਰਪ੍ਰੀਤ ਸਿੰਘ ਕਿੱਥੇ ਰਹਿੰਦਾ ਆਪਣਾ ਭੇਸ ਬਦਲ ਕੇ। ਤਾਂ ਪੁਲਿਸ ਉੱਥੋਂ ਗੁਰਪ੍ਰੀਤ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਹੁਣ ਤੁਸੀਂ ਸਾਰਿਆਂ ਦੇ ਇਹੀ ਜ਼ਿਹਨ 'ਚ ਆਉਂਦਾ, ਪੁਲਿਸ ਦੇ ਵੀ ਜ਼ਿਹਨ 'ਚ ਆਇਆ ਕਿ ਜਿਹੜੇ ਪਰਿਵਾਰਕ ਮੈਂਬਰਾਂ ਨੇ ਗੁਰਪ੍ਰੀਤ ਸਿੰਘ ਦੇ ਨੇ ਜਿਹੜੇ ਇਨਸਾਨ ਦਾ ਸੰਸਕਾਰ ਕੀਤਾ ਤਾਂ ਉਹ ਇਨਸਾਨ ਕੌਣ ਸੀ, ਉਹ ਇਨਸਾਨ ਕਿੱਥੋਂ ਆਇਆ, ਜੇਕਰ ਗੁਰਪ੍ਰੀਤ ਜਿੰਦਾ ਤਾਂ ਸੰਸਕਾਰ ਕਿਸ ਦਾ ਕੀਤਾ ਗਿਆ। ਤਾਂ ਇਹ ਜਿਹੜੇ ਸਾਰੇ ਸਵਾਲਾਂ ਦਾ ਜਵਾਬ ਸੀਗੇ ਇਹ ਗੁਰਪ੍ਰੀਤ ਤੇ ਉਹਦੇ ਪਰਿਵਾਰ ਕੋਲ ਸੀਗੇ। ਤਾਂ ਗੁਰਪ੍ਰੀਤ ਸਿੰਘ ਦੀ ਪੁੱਛਗਿੱਛ 'ਚ ਇਹ ਸਾਹਮਣੇ ਆਉਂਦਾ, ਗੁਰਪ੍ਰੀਤ ਸਿੰਘ ਦੱਸਦਾ ਕਿ ਮੇਰੇ 'ਤੇ ਜਿਹੜਾ ਕਰਜ਼ ਸੀ ਉਹ ਬਹੁਤ ਚੜ੍ਹ ਚੁੱਕਿਆ ਸੀ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਗੁਰਪ੍ਰੀਤ ਸਿੰਘ ਆ ਇਹ ਇੱਕ ਫਤਿਹਗੜ੍ਹ ਸਾਹਿਬ ਦੀ ਹਲਦੀਰਾਮ ਜਿਹੜੀ ਫੈਕਟਰੀ ਆ ਉਹਦੇ ਪ੍ਰੋਡਕਟ ਨੇ ਜਿਹੜੇ ਉਹਦੇ ਹੋਲਸੇਲਰ ਆ ਇਹਦਾ, ਉੱਥੋਂ ਸਮਾਨ ਚੱਕਦਾ, ਮਾਲ ਚੱਕਦਾ ਅਤੇ ਉਹਨੂੰ ਹੋਲਸੇਲ 'ਤੇ ਵੇਚਦਾ। ਤਾਂ ਗੁਰਪ੍ਰੀਤ ਸਿੰਘ ਕਹਿੰਦਾ ਕਿ ਮੈਨੂੰ ਬਹੁਤ ਘਾਟਾ ਪੈ ਚੁੱਕਿਆ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਘਾਟਾ ਜਿਹੜਾ ਕਿੱਦਾਂ ਪੂਰਾ ਹੋਊਗਾ, ਮੈਂ ਕਰਜ਼ਾਈ ਹੋ ਚੁੱਕਿਆ ਸੀ। ਤਾਂ ਮੈਂ ਕਹਿੰਦਾ ਕਿਸੇ ਦੀ ਸਲਾਹ ਲਈ, ਕਿਸੇ ਵਿਅਕਤੀ ਦੀ, ਜਿੱਥੋਂ ਮੈਨੂੰ ਪਤਾ ਚੱਲਿਆ ਕਿ ਮੈਂ ਘਾਟੇ ਨੂੰ ਕਿਵੇਂ ਪੂਰਾ ਕਰ ਸਕਦਾ, ਕਿਵੇਂ ਕਰਜ਼ ਉਤਾਰ ਸਕਦਾ। ਤਾਂ ਉਹਨੇ ਦੱਸਿਆ ਕਿ ਇੱਕ ਜਿਹੜਾ ਬੀਮਾ ਏਜੰਟ ਆ ਉਹਦੇ ਨਾਲ ਉਹਦੀ ਗੱਲਬਾਤ ਹੁੰਦੀ ਆ। ਤਾਂ ਬੀਮਾ ਏਜੰਟ ਉਹਨੂੰ ਦੱਸਦਾ ਕਿ ਤੂੰ ਇੱਕ ਵੱਡਾ ਸਾਰਾ ਬੀਮਾ ਕਰਾ ਲਾ। ਤਾਂ ਉਹਦੇ ਕਹਿਣ 'ਤੇ ਇਹ ਬੀਮਾ ਕਰਾ ਲੈਂਦਾ ਅਤੇ ਬੀਮਾ ਏਜੰਟ ਇਹਨੂੰ ਰਾਏ ਦਿੰਦਾ ਕਿ ਜੇਕਰ ਤੂੰ ਆਪਣੀ ਜਿਹੜੀ ਮੌਤ ਆ ਉਹਦੀ ਪੁਸ਼ਟੀ ਕਰ ਸਕਦਾ, ਪੁਸ਼ਟੀ ਕਰਵਾ ਸਕਦਾ, ਤਾਂ ਤੇਰੀ ਮੌਤ ਬਾਅਦ ਤੇਰਾ ਜਿਹੜਾ ਪੈਸਾ ਹੈਗਾ ਉਹ ਤੇਰੇ ਪਰਿਵਾਰ ਨੂੰ ਮਿਲ ਸਕਦਾ, ਜਿਹਦੇ ਨਾਲ ਤੇਰਾ ਸਾਰਾ ਕਰਜ਼ਾ ਉਤਰ ਜਾਊਗਾ। ਤਾਂ ਗੁਰਪ੍ਰੀਤ ਸਿੰਘ ਕਹਿੰਦਾ ਕਿ ਅਸੀਂ ਦਿਮਾਗ ਲਾਇਆ, ਅਸੀਂ ਸੋਚਿਆ ਕਿ ਜਿਹੜੀ ਇਹ ਡਰਾਮਾ ਗਾ ਗੁਰਪ੍ਰੀਤ ਸਿੰਘ ਨੇ ਮੌਤ ਦਾ ਡਰਾਮਾ ਕੀਤਾ, ਉਹ ਬੀਮਾ ਕੰਪਨੀ ਤੋਂ ਬੀਮਾ ਲੈਣ ਵਾਸਤੇ ਇਹ ਸਾਰਾ ਇਹਨਾਂ ਨੇ ਜਿਹੜਾ ਖੇਡ ਰਚਿਆ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਅਤੇ ਉਹਦੇ ਜਿਹੜੇ ਦੋਸਤ ਨੇ ਅਤੇ ਉਹਦੀ ਪਤਨੀ ਆ ਗੁਰਪ੍ਰੀਤ ਸਿੰਘ ਦੀ ਖੁਸ਼ਦੀਪ, ਉਹਨੇ ਇਹਦਾ ਸਾਥ ਦਿੱਤਾ। ਇਸ ਕਰਕੇ ਜਿਹੜੀ ਇਹ ਸਾਰਾ ਡਰਾਮਾ, ਇਹ ਝੂਠੀ ਖਬਰ ਸੀ ਗੁਰਪ੍ਰੀਤ ਸਿੰਘ ਦੀ ਮੌਤ ਦੀ, ਇਹ ਫੈਲਾਈ ਇਹਨਾਂ ਨੇ। ਤਾਂ ਹੁਣ ਸਵਾਲ ਦੁਬਾਰਾ ਫਿਰ ਤੋਂ ਇਹੀ ਸਾਹਮਣੇ ਆ ਰਿਹਾ ਕਿ ਜਿਹੜੇ ਬੰਦੇ ਦਾ ਸੰਸਕਾਰ ਕੀਤਾ ਗਿਆ ਤਾਂ ਉਹ ਕੌਣ ਸੀ? ਤਾਂ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਜਿਹੜੇ ਇਨਸਾਨ ਦਾ ਸੰਸਕਾਰ ਕੀਤਾ ਗਿਆ ਘਰੇ ਲਿਜਾ ਕੇ, ਤਾਂ ਉਹ ਇਨਸਾਨ ਕੋਈ ਹੋਰ ਨਹੀਂ, ਇਹਦਾ ਦੋਸਤ ਜਿਹੜਾ ਸੁਖਜੀਤ ਸਿੰਘ ਆ ਉਹੀ ਸੀਗਾ। ਇਹਨੇ ਦੱਸਿਆ ਕਿ ਸੁਖਜੀਤ ਸਿੰਘ ਨੂੰ ਇਹ ਕਿਤੇ ਬਾਹਰ ਬੁਲਾਉਂਦਾ, ਇਕੱਠੇ ਸ਼ਰਾਬ ਪੀਂਦੇ ਨੇ। ਜਦੋਂ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਦਵਾਈ ਪਿਆ ਕੇ ਉਹਨੂੰ ਉਹਦੀ ਸਿੱਧ ਬੁੱਧਾ ਜਿਹੜੀ ਉਹ ਖਤਮ ਹੋਣ ਲੱਗਦੀ ਆ, ਉਹਨੂੰ ਪਤਾ ਨਹੀਂ ਲੱਗਦਾ, ਓਵਰਡੋਜ਼ ਹੋ ਜਾਂਦੀ ਹੈ ਜਦੋਂ ਨਸ਼ੇ ਦੀ, ਤਾਂ ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਜਾਂਦਾ ਸੁਖਜੀਤ ਸਿੰਘ ਦਾ। ਹੁਣ ਤੁਸੀਂ ਦੇਖੋ ਕਿ ਪੈਸੇ ਦੇ ਲਾਲਚ 'ਚ ਆ ਕੇ, ਫਿਰ ਤੋਂ ਲਾਲਚ ਦੇ ਨਾਲ ਹੀ ਜੁੜੀ ਹੋਈ ਇਹ ਕਹਾਣੀ ਆ ਕਿ ਆਪਣੇ ਦੋਸਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਕਤਲ ਕਰਨ ਤੋਂ ਬਾਅਦ ਵੀ ਇਹ ਜਿਹੜਾ ਇਹਨਾਂ ਦਾ ਪਲਾਨ ਆ, ਇੱਥੇ ਨਹੀਂ ਰੁਕਦਾ। ਕਤਲ ਕਰਨ ਤੋਂ ਬਾਅਦ ਉਹਨੂੰ ਇੱਕ ਸੁਨਸਾਨ ਜਗ੍ਹਾ 'ਤੇ ਲਿਜਾਇਆ ਜਾਂਦਾ, ਉੱਥੇ ਟਰੱਕ ਲਿਜਾ ਕੇ ਉਹਦੇ ਜਿਹੜੀ ਬਾਡੀ ਆ, ਜਿਹੜਾ ਉਹਦਾ ਸਰੀਰ ਆ, ਉਹਦੇ ਚਿਹਰੇ ਦੇ ਉੱਤੇ ਟਰੱਕ ਦੇ ਜਿਹੜੇ ਟਾਇਰ ਨੇ ਉਹ ਵਾਰ-ਵਾਰ ਚਾੜ੍ਹੇ ਜਾਂਦੇ ਨੇ। ਓਨਾ ਚਿਰ ਟਰੱਕ ਉਹਦੀ ਜਿਹੜੀ ਫੇਸ ਨੂੰ, ਉਹਦੇ ਚਿਹਰੇ ਨੂੰ ਕੁਚਲਦਾ ਰਿਹਾ, ਜਿੰਨਾ ਚਿਰ ਉਹਦੀ ਜਿਹੜੀ ਚਿਹਰੇ ਦੀ ਪਹਿਚਾਣ ਆ ਜਿਹੜੀ ਉਹ ਮਿਟ ਨਹੀਂ ਜਾਂਦੀ। ਜਾਣੀ ਕਿ ਸੁਖਜੀਤ ਸਿੰਘ ਦਾ ਜਿਹੜਾ ਚਿਹਰਾ ਸੀਗਾ ਉਹ ਇੰਨਾ ਜ਼ਿਆਦਾ ਧੱਸ ਚੁੱਕਿਆ ਸੀਗਾ ਟਾਇਰਾਂ ਦੇ ਨਾਲ ਕਿ ਉਹਦੀ ਜਿਹੜੀ ਪਹਿਚਾਣ ਆ ਫੇਸ ਦੀ ਉਹ ਨਹੀਂ ਆਉਂਦੀ ਸੀ। ਇਸ ਕਰਕੇ ਜਿਹੜੇ ਹੋਰ ਪਿੰਡ ਦੇ ਜਿਹੜੇ ਜਾਂ ਰਿਸ਼ਤੇਦਾਰ ਸੀਗੇ ਗੁਰਪ੍ਰੀਤ ਦੇ, ਉਹ ਇਹੀ ਮੰਨ ਰਹੇ ਸੀ ਕਿ ਗੁਰਪ੍ਰੀਤ ਸਿੰਘ ਦੀ ਜਿਹੜੀ ਮੌਤ ਹੋ ਚੁੱਕੀ ਆ। ਇਸ ਕਰਕੇ ਇਹ ਜਿਹੜਾ ਡਰਾਮਾ ਰਚਣ ਕਰਕੇ ਉਹ ਜਿਹੜਾ ਸੁਖਜੀਤ ਸਿੰਘ ਆ ਉਹਦੇ ਚਿਹਰੇ ਨੂੰ ਇੰਨੀ ਬੁਰੀ ਤਰ੍ਹਾਂ ਖਰਾਬ ਕਰ ਦਿੱਤਾ ਗਿਆ ਸੀ। ਇਹਨਾਂ ਨੇ, ਗੁਰਪ੍ਰੀਤ ਸਿੰਘ ਨੇ ਇਹ ਵੀ ਦੱਸਿਆ ਕਿ ਸੁਖਜੀਤ ਸਿੰਘ ਨੂੰ ਇਹ ਮੋਹਰੀ ਬਣਾਉਣ ਤੋਂ ਪਹਿਲਾਂ, ਇਹ ਜਾਲ 'ਚ ਫਸਾਉਣ ਤੋਂ ਪਹਿਲਾਂ ਇਹਨਾਂ ਨੇ ਇੱਕ ਲੁਧਿਆਣੇ ਤੋਂ ਇੱਕ ਮੁੰਡਾ ਇਹਨਾਂ ਨੇ ਚੱਕਿਆ ਸੀਗਾ ਜਿਹਦਾ ਨਾਮ ਕਪਲ ਸੀ। ਫਿਰ ਉਸ ਤੋਂ ਬਾਅਦ ਜਦੋਂ ਕਪਲ ਨੂੰ ਇਹ ਚੱਕਦੇ ਨੇ ਤਾਂ ਉਹਦੀ ਜਿਹੜੀ ਬੋਡੀ ਆ ਉਹ 'ਤੇ ਟੈਟੂ ਬਣੇ ਹੁੰਦੇ ਨੇ, ਇਸ ਕਰਕੇ ਜਿਹੜਾ ਕਪਲ ਆ ਉਹਨੂੰ ਇਹ ਬਾਅਦ 'ਚੋਂ ਛੱਡ ਦਿੰਦੇ ਨੇ। ਅਤੇ ਉਸ ਤੋਂ ਬਾਅਦ ਇੱਕ ਪਟਿਆਲੇ ਦੇ ਨੌਜਵਾਨ ਨੂੰ ਫੜਦੇ ਨੇ, ਉਹਦਾ ਰੰਗ ਚਿੱਟਾ ਹੋਣ ਕਰਕੇ ਅਤੇ ਉਹਦਾ ਕੱਦ ਕਾਠਾ ਥੋੜ੍ਹਾ ਵੱਧ ਹੋਣ ਕਰਕੇ ਉਹਨੂੰ ਵੀ ਛੱਡ ਦਿੱਤਾ ਜਾਂਦਾ। ਪਰ ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਜਾਲ 'ਚ ਆ, ਇਹਨਾਂ ਦਾ ਸ਼ਿਕਾਰ ਇਹਨਾਂ ਦਾ ਦੋਸਤ ਹੀ ਹੋ ਜਾਂਦਾ। ਤਾਂ ਹੁਣ ਤੁਸੀਂ ਦੇਖੋ ਕਿ ਆਪਾਂ ਜਦੋਂ ਆਪਣੇ ਮਾਂ-ਬਾਪ ਜਾਂ ਆਪਣੇ ਭੈਣ ਭਰਾ ਜਾਂ ਆਪਣੇ ਰਿਸ਼ਤੇਦਾਰ ਆਪਣੇ ਕਹਿੰਦੇ ਨੇ ਕਿ ਬਾਹਰ ਨਾ ਨਿਕਲੋ, ਧਿਆਨ ਰੱਖੋ, ਤਾਂ ਆਪਾਂ ਕਹਿੰਦੇ ਕਿ ਸਾਡਾ ਕਿਹੜਾ ਕੋਈ ਕਸੂਰ ਆ, ਅਸੀਂ ਕਿਹੜਾ ਕਿਸੇ ਦਾ ਕੁਛ ਬੁਰਾ ਕੀਤਾ। ਤਾਂ ਇੱਥੇ ਇਹ ਵੀ ਪੱਖ ਦੇਖਣ ਨੂੰ ਮਿਲ ਰਿਹਾ ਕਿ ਸੁਖਜੀਤ ਸਿੰਘ ਨੇ ਕਿਹੜਾ ਕਿਸੇ ਦਾ ਕੋਈ ਬੁਰਾ ਕੀਤਾ ਸੀ ਜਾਂ ਗੁਰਪ੍ਰੀਤ ਸਿੰਘ ਦਾ ਕੋਈ ਬੁਰਾ ਕੀਤਾ ਸੀ। ਉਹ ਇੱਕ ਆਪਣੇ ਦੋਸਤ ਦੇ ਬੁਲਾਉਣ ਦੇ ਉੱਤੇ ਗਿਆ ਸੀ, ਨਾ ਉਹਦਾ ਕੋਈ ਕਸੂਰ ਸੀ, ਨਾ ਉਹਦਾ ਕੋਈ ਲੈਣਾ ਦੇਣਾ ਸੀ ਇਸ ਘਟਨਾ ਨਾਲ, ਬਸ ਉਸਨੂੰ ਸ਼ਿਕਾਰ ਬਣਾਇਆ ਗਿਆ। ਉਸ ਤੋਂ ਬਾਅਦ ਪੁਲਿਸ ਜਿਹੜਾ ਰਾਜੇਸ਼ ਕੁਮਾਰ ਆ ਉਹਦਾ ਦੋਸਤ ਗੁਰਪ੍ਰੀਤ ਸਿੰਘ ਦਾ, ਅਤੇ ਸੁਖਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਦੀ ਵਾਈਫ ਆ ਖੁਸ਼ਦੀਪ ਕੌਰ ਅਤੇ ਗੁਰਪ੍ਰੀਤ ਸਿੰਘ ਨੂੰ ਪੁਲਿਸ ਹਿਰਾਸਤ 'ਚ ਲੈਂਦੀ ਆ ਅਤੇ ਉਹਨਾਂ 'ਤੇ ਵੱਖ-ਵੱਖ ਧਾਰਾ ਲਾ ਕੇ ਉਹਨਾਂ ਨੂੰ ਅਰੈਸਟ ਕਰ ਲੈਂਦੀ ਆ। ਅਤੇ ਹੁਣ ਤੁਸੀਂ ਦੇਖੋ ਕਿ ਦੁਨੀਆਂਦਾਰੀ ਕਿੱਧਰ ਜਾ ਰਹੀ ਆ। ਅਸੀਂ ਹਰ ਇੱਕ ਕਹਾਣੀ 'ਚ ਇਹੀ ਕਹਿੰਦੇ ਹਾਂ ਕਿ ਆਪਣਾ ਅਤੇ ਆਪਣੇ ਦਾ ਖਿਆਲ ਰੱਖੋ, ਅਲਰਟ ਰਹੋ। ਤੁਸੀਂ ਇਸ ਕਹਾਣੀ ਤੋਂ ਕੀ ਸਿੱਖੇ ਕਮੈਂਟ ਕਰਕੇ ਜ਼ਰੂਰ ਦੱਸੋ। ਕਹਾਣੀ ਨੂੰ ਲਾਈਕ ਕਰ ਦਿਆ ਕਰੋ, ਆਪਣਾ ਫਰਜ਼ ਸਮਝਦੇ ਹੋਏ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।